Punjab Raj Yojna ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਹੁਣ ਮਿਲੇਗੀ 2500 ਪੈਨਸ਼ਨ, ਜਾਣੋ ਕਿਵੇਂ ਹੋਵੇਗਾ ਦੁਬਾਰਾ ਸ਼ੁਰੂ। ਪੰਜਾਬ ਦੇ ਪੈਨਸ਼ਨ ਧਾਰਕਾਂ ਲਈ ਇੱਕ ਵੱਡੀ ਖਬਰ ਹੈ। ਪੰਜਾਬ ਸਰਕਾਰ ਨਵੇਂ ਸਾਲ ਤੋਂ ਪੈਨਸ਼ਨ ਦੀ ਰਾਸ਼ੀ ਵਧਾ ਕੇ 2500 ਰੁਪਏ ਕਰਨ ਜਾ ਰਹੀ ਹੈ, ਪਰ ਇਸ ਤੋਂ ਪਹਿਲਾਂ ਪੂਰੇ ਸੂਬੇ ਵਿੱਚ ਪੈਨਸ਼ਨ ਧਾਰਕਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਇਹੀ ਕਾਰਨ ਹੈ ਕਿ ਬਹੁਤ ਸਾਰੇ ਲੋਕਾਂ ਦੀ ਪੈਨਸ਼ਨ ਪਿਛਲੇ ਕੁਝ ਮਹੀਨਿਆਂ ਤੋਂ ਰੁਕੀ ਹੋਈ ਹੈ। ਸਰਕਾਰ ਦਾ ਮਕਸਦ ਹੈ ਕਿ ਗਲਤ ਤਰੀਕੇ ਨਾਲ ਲੱਗੀਆਂ ਪੈਨਸ਼ਨਾਂ ਨੂੰ ਬੰਦ ਕਰਕੇ ਸਿਰਫ ਲੋੜਵੰਦ ਅਤੇ ਸਹੀ ਬਜ਼ੁਰਗਾਂ ਨੂੰ ਹੀ ਵਧੀ ਹੋਈ ਪੈਨਸ਼ਨ ਦਾ ਲਾਭ ਦਿੱਤਾ ਜਾਵੇ। ਜੇਕਰ ਤੁਹਾਡੀ ਪੈਨਸ਼ਨ ਰੁਕ ਗਈ ਹੈ ਤਾਂ ਇਸ ਦੇ ਕਈ ਕਾਰਨ ਹੋ ਸਕਦੇ ਹਨ। ਮੁੱਖ ਤੌਰ ਤੇ ਜਿਨ੍ਹਾਂ ਦੇ ਦਸਤਾਵੇਜ਼ ਭਲਾਈ ਦਫ਼ਤਰ ਵਿੱਚ ਅਧੂਰੇ ਹਨ, ਉਹਨਾਂ ਦੀ ਪੈਨਸ਼ਨ ਰੋਕ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਿਨ੍ਹਾਂ ਦੀ ਸਾਲਾਨਾ ਆਮਦਨ ਜ਼ਿਆਦਾ ਹੈ, ਉਮਰ ਘੱਟ ਹੈ ਜਾਂ ਪਰਿਵਾਰ ਵਿੱਚ ਕੋਈ ਮੈਂਬਰ ਸਰਕਾਰੀ ਪ੍ਰਾਈਵੇਟ ਨੌਕਰੀ ਕਰਦਾ ਹੈ ਜਾਂ ITR ਭਰਦਾ ਹੈ, ਉਹਨਾਂ ਦੀ ਪੈਨਸ਼ਨ ਵੀ ਬੰਦ ਕਰ ਦਿੱਤੀ ਗਈ ਹੈ। ਸਰਕਾਰ ਨੇ ਲਗਭਗ 2 ਲੱਖ ਤੋਂ ਵੱਧ ਅਜਿਹੇ ਕੇਸ ਫੜੇ ਹਨ ਜਿੱਥੇ ਮੌਤ ਤੋਂ ਬਾਅਦ ਵੀ ਪੈਨਸ਼ਨ ਖਾਤਿਆਂ ਵਿੱਚ ਜਾ ਰਹੀ ਸੀ। ਰੁਕੀ ਹੋਈ ਪੈਨਸ਼ਨ ਨੂੰ ਦੁਬਾਰਾ ਸ਼ੁਰੂ ਕਰਵਾਉਣ ਲਈ ਤੁਹਾਨੂੰ ਨੈਸ਼ਨਲ ਗੌਰਮੈਂਟ ਸਰਵਿਸ ਪੋਰਟਲ ਤੇ ਜਾ ਕੇ ਪੰਜਾਬ ਸਰਚ ਕਰਨਾ ਪਵੇਗਾ। ਉੱਥੇ ਤੁਸੀਂ ਪੈਨਸ਼ਨ ਲਈ ਨਵਾਂ ਸਰਟੀਫਿਕੇਟ ਅਪਲਾਈ ਕਰ ਸਕਦੇ ਹੋ। ਇਸ ਲਈ ਔਰਤਾਂ ਦੀ ਉਮਰ 58 ਸਾਲ ਅਤੇ ਪੁਰਸ਼ਾਂ ਦੀ ਉਮਰ 65 ਸਾਲ ਤੋਂ ਵੱਧ ਹੋਣੀ ਚਾਹੀਦੀ ਹੈ। ਤੁਹਾਡੇ ਕੋਲ ਆਧਾਰ card, PAN card, voter card ਅਤੇ ਬੈਂਕ ਪਾਸਬੁੱਕ ਹੋਣੀ ਚਾਹੀਦੀ ਹੈ। ਯਾਦ ਰੱਖੋ ਕਿ ਸਾਰੇ ਦਸਤਾਵੇਜ਼ਾਂ ਤੇ ਤੁਹਾਡਾ ਨਾਮ ਅਤੇ ਜਨਮ ਮਿਤੀ ਬਿਲਕੁਲ ਇੱਕੋ ਜਿਹੀ ਹੋਣੀ ਚਾਹੀਦੀ ਹੈ। ਸਰਟੀਫਿਕੇਟ ਮਿਲਣ ਤੋਂ ਬਾਅਦ ਇਸ ਨੂੰ ਭਲਾਈ ਦਫ਼ਤਰ ਵਿੱਚ ਜਮ੍ਹਾਂ ਕਰਵਾਓ। ਜੇਕਰ ਤੁਹਾਡੀ ਉਮਰ ਸਹੀ ਹੈ ਪਰ ਪੈਨਸ਼ਨ ਅਚਾਨਕ ਰੁਕ ਗਈ ਹੈ, ਤਾਂ ਤੁਹਾਨੂੰ ਜੀਵਨ ਪ੍ਰਮਾਣ ਐਪ ਰਾਹੀਂ ਆਪਣੀ KYC ਪੂਰੀ ਕਰਨੀ ਪਵੇਗੀ। ਪਲੇ ਸਟੋਰ ਤੋਂ ਜੀਵਨ ਪ੍ਰਮਾਣ ਐਪ ਅਤੇ ਆਧਾਰ ਫੇਸ RD app install ਕਰੋ। ਆਪਣਾ ਆਧਾਰ ਨੰਬਰ ਅਤੇ ਮੋਬਾਈਲ ਨੰਬਰ ਭਰ ਕੇ OTP ਰਾਹੀਂ ਵੈਰੀਫਿਕੇਸ਼ਨ ਕਰੋ। ਇਸ ਤੋਂ ਬਾਅਦ ਆਪਣਾ ਚਿਹਰਾ ਸਕੈਨ ਕਰੋ, ਫੋਟੋ ਅਪਲੋਡ ਕਰੋ। KYC ਮੁਮਕਿਨ ਹੋਣ ਤੋਂ ਬਾਅਦ ਸਰਟੀਫਿਕੇਟ ਡਾਊਨਲੋਡ ਕਰੋ ਅਤੇ ਭਲਾਈ ਦਫ਼ਤਰ ਵਿੱਚ ਜਮ੍ਹਾਂ ਕਰਵਾਓ ਤਾਂ ਜੋ ਤੁਹਾਡੀ ਰੁਕੀ ਹੋਈ ਪੈਨਸ਼ਨ ਫੇਰ ਤੋਂ ਸ਼ੁਰੂ ਹੋ ਜਾਵੇ। ਨਵੇਂ ਸਾਲ ਤੋਂ 2500 ਰੁਪਏ ਪੈਨਸ਼ਨ ਆਉਣੀ ਸ਼ੁਰੂ ਹੋ ਜਾਵੇਗੀ। ਜਿਨ੍ਹਾਂ ਦੀ ਪੈਨਸ਼ਨ ਪਿਛਲੇ ਮਹੀਨਿਆਂ ਤੋਂ ਰੁਕੀ ਹੋਈ ਹੈ, ਉਹਨਾਂ ਨੂੰ ਦੁਬਾਰਾ ਸ਼ੁਰੂ ਹੋਣ ਤੇ ਪਿਛਲਾ ਬਕਾਇਆ 1500 ਰੁਪਏ ਦੇ ਹਿਸਾਬ ਦੇ ਨਾਲ ਹੀ ਦਿੱਤਾ ਜਾਵੇਗਾ। ਪੰਜਾਬ ਸਰਕਾਰ ਨੇ ਨਜਾਇਜ਼ ਪੈਨਸ਼ਨ ਦੀਆਂ ਲਿਸਟਾਂ ਵੀ ਤਿਆਰ ਕਰ ਲਈਆਂ ਹਨ। ਸੋ ਜਲਦੀ ਤੋਂ ਜਲਦੀ ਆਪਣੀ KYC ਅਤੇ ਵੈਰੀਫਿਕੇਸ਼ਨ ਪੂਰੀ ਕਰਵਾਓ ਤਾਂ ਜੋ ਤੁਸੀਂ ਸਰਕਾਰ ਦੀ ਇਸ ਸਕੀਮ ਦਾ ਫਾਇਦਾ ਲੈ ਸਕੋ। ਹੋਰ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।